ਨਿੱਕੇ ਹੁੰਦੇ ਆਪਾਂ ਸੁਣਦੇ ਹੁੰਦੇ ਸੀ, ਕਹਿਣਾ, ਰੱਬਾ ਰੱਬਾ ਮੀਂਹ ਬਰਸਾ, ਸਾਡੀ ਕੋਠੀ ਦਾਣੇ ਪਾ। ਅਤੇ ਇੱਕ ਆਪਾਂ ਸੁਣਦੇ ਹੁੰਦੇ ਸੀ ਕਿ ਕਿਸੇ ਨੇ ਬਾਰਾਂ ਘੰਟਿਆਂ ਦਾ ਮੀਂਹ ਨਹੀਂ ਮੰਗਿਆ ਸੀ ਅਤੇ ਬਾਰਾਂ ਸਾਲਾਂ ਦੀ ਔੜ ਮੰਗ ਲਈ ਸੀ। ਅਸੀਂ ਸਮਝਦੇ ਹੁੰਦੇ ਸੀ ਕਿ ਵੀ ਬੰਦਾ ਕਮਲਾ ਹੀ ਆ ਯਾਰ, ਬਾਰਾਂ ਸਾਲਾਂ ਦੀ ਔੜ ਮੰਗ ਲਈ ਆ ਇਹਨੇ, ਦੱਸ ਮੀਂਹ ਪੈਂਦਾ ਕਿੰਨਾ ਨਜ਼ਾਰਾ ਆਉਂਦਾ ਵਾ, ਸਾਰੇ ਪਾਸੇ ਠੰਡਾ ਠੰਡਾ ਹੋ ਜਾਂਦਾ ਵਾ। ਗਰਮੀ ਦੇ ਵਿੱਚ ਖੀਰ ਪੂੜੇ ਬਣਦੇ ਆ, ਪਕੌੜੇ ਕੱਢੀ ਦੇ ਆ, ਕਿੰਨਾ ਮਜ਼ਾ ਆਉਂਦਾ ਵਾ। ਗਲੀ ਦੇ ਵਿੱਚ ਕਿਸ਼ਤੀਆਂ ਤਾਰੀ ਦੀਆਂ ਆ, ਕਿੰਨਾ ਮਜ਼ਾ ਆਉਂਦਾ ਵਾ, ਸਾਰੇ ਪਾਸੇ ਭੱਜੇ ਫਿਰੀਦਾ। ਪਰ ਜਿਵੇਂ ਜਿਵੇਂ ਜਵਾਨ ਹੋਏ, ਅੱਜ ਪਤਾ ਲੱਗਦਾ ਵੀ ਉਹ ਲੋਕ ਸੱਚੇ ਸੀਗੇ ਜਿਹੜੇ ਕਹਿੰਦੇ ਸੀ, ਬਾਰਾਂ ਸਾਲਾਂ ਬਾਰਾਂ ਘੰਟਿਆਂ ਦਾ ਮੀਂਹ ਨਾ ਪਾਈ ਰੱਬਾ, ਬਾਰਾਂ ਸਾਲਾਂ ਦੀ ਔੜ ਮਨਜ਼ੂਰ ਆ। ਕਈ ਵਾਰ ਨਾਨੀ ਨੇ ਕਹਿਣਾ, ਗਰਮੀ ਲੱਗਣੀ ਅਤੇ ਨਾਨੀ ਨੇ ਕਹਿਣਾ, ਰੱਬਾ ਰੱਬਾ ਮੀਂਹ ਪਾ ਦੇ ਥੋੜ੍ਹਾ ਜਿਹਾ। ਅਤੇ ਜਦੋਂ ਮੀਂਹ ਪੈਣਾ, ਪਰਨਾਲੇ ਵਗਣੇ, ਅਤੇ ਨਾਨੀ ਨੇ ਜਲਦੀ ਜਲਦੀ ਕਹਿਣਾ, ਰੱਬਾ ਜਲਦੀ ਜਲਦੀ ਮੀਂਹ ਹਟਾ ਦੇ, ਰੱਬਾ ਜਲਦੀ ਜਲਦੀ ਮੀਂਹ ਹਟਾ ਦੇ। ਅਤੇ ਨਾਨੇ ਨੇ ਕਹਿਣਾ, ਅੱਛਾ, ਰੱਬ ਤਾਂ ਤੇਰੇ ਕਹਿਣ 'ਤੇ ਹੀ ਚੱਲਦਾ ਆ, ਵੀ ਜਦੋਂ ਤੂੰ ਕਹਿ ਤਾ ਪੈ ਜਾ ਅਤੇ ਉਦੋਂ ਪੈ ਜੇ, ਅਤੇ ਜਦੋਂ ਹਟ ਜੇ ਹਟਣਾ ਵਾ ਉਦੋਂ ਹਟ ਜੀ। ਅਤੇ ਅਸੀਂ ਹੱਸਣਾ ਵੀ ਨਾਨਾ ਅਤੇ ਨਾਨੀ ਕਿੱਦਾਂ ਦੀਆਂ ਗੱਲਾਂ ਕਰਦੇ ਆ। ਪਰ ਅੱਜ ਪਤਾ ਲੱਗਾ ਵੀ ਬਾਰਾਂ ਸਾਲਾਂ ਦੀ ਔੜ ਸਾਨੂੰ ਚੰਗੀ ਸੀ।